ਮੰਮੀ, ਵੇਹਨੀ ਆ, ਵੇਖ ਤੇ ਸਹੀ ਕਿੱਦਾਂ ਲਾਲ ਸੂਟ ਪਾ ਕੇ ਅੱਗ ਬਣੀ ਜਾਂਦੀ ਆ। ਇਹ ਤੇ ਐਉਂ ਜਿਵੇਂ ਔਂਤਰੀ ਅੱਗ ਮੱਚਦੀ ਜਾਣ ਡਈ ਆ। ਇਹਨੂੰ ਹੈ ਕੱਲ ਦੀਆਂ ਵੱਜੀਆਂ ਦਾ ਅਸਰ ਕੋਈ ਵੀ ਥੋੜਾ ਬਹੁਤਾ ਵੀ?
ਅੱਗ ਉਹਨੂੰ ਨਹੀਂ ਲੱਗੀ, ਅੱਗ ਉਹਨੇ ਸਾਡੇ ਵਿੱਚ ਲਾਈ ਆ, ਅੱਗ ਉਹਨੂੰ ਨਹੀਂ ਲੱਗੀ। ਉਹਨੂੰ ਲੱਥੀਆਂ ਚੜੀਆਂ ਵੱਜੀਆਂ ਦਾ ਕੋਈ ਹੈਗਾ ਨਹੀਂ ਆ, ਮਾਸਾ ਨਹੀਂ ਸ਼ਰਮ ਲਿਹਾਜ਼।
ਕੋਈ ਨੀ ਇਹਨੂੰ ਸ਼ਰਮ ਹੈਗੀ ਕਿਤੇ। ਵੇਖ ਝਾਟਾ ਖਲਾਰ ਕੇ ਤੇ ਐ ਫੰਡਦੀ ਜਾਣ ਡਈ ਆ। ਹੈਂ, ਦੱਸ ਤੂੰ ਉੱਥੋਂ ਲਵੇਟ ਕੇ ਸਿਰ ਤੇ ਚੁੰਨੀ ਲੈ ਕੇ ਜਾ, ਇਹਨੂੰ ਕੋਈ ਫਰਕ ਨਹੀਂ ਪਿਆ ਕੱਲ ਦੀਆਂ ਵੱਜੀਆਂ ਦਾ।
ਉਹਨੂੰ ਇਹ ਆ ਅੱਜ ਉਹ ਵੱਜੀਆਂ, ਕੱਲ ਨੂੰ ਫੇਰ ਉਹੀ ਵੱਜਣੀਆਂ ਵਾ। ਉਹਦੇ ਡਰ ਮੁੱਕ ਗਿਆ ਹੁਣ।
ਮੁੱਕਾ ਹੀ ਆ, ਡਰ ਇਹਦਾ ਮੁੱਕ ਹੀ ਗਿਆ। ਲੈ ਬਈ ਮੰਮੀ, ਸਾਨੂੰ ਸ਼ਰਮ ਆਉਣ ਡਈ ਆ, ਇਹ ਬੁੱਢੀ ਨੂੰ ਸ਼ਰਮ ਹੈ ਨਹੀਂ ਮਾਸਾ ਵੀ।
ਉਸ ਗੁਰਮੀਤ, ਤੇਰਾ ਦਿਮਾਗ ਖਰਾਬ ਆ? ਸ਼ਰਮ ਹੋਵੇ ਤੇ ਉਹ ਅੰਦਰੋਂ ਬਾਹਰ ਨਾ ਨਿਕਲੇ। ਉਹ ਤੇ ਸਵੇਰੇ ਸਵਖਤੇ ਨਹਾ ਧੋ ਕੇ ਐਂ ਬਹਿ ਗਈ ਪਰੀ ਬਣ ਕੇ।
ਸਹੀ ਗੱਲ ਆ ਮੰਮੀ, ਉੱਤੇ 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 ਮਾੜਾ ਮੋਟਾ ਹੱਥ ਮਾਰ ਕੇ ਸੱਜਣ ਸਵਰਨਾ ਹੀ ਮਤਲਬ ਹੀ ਉਹ ਗੱਲ ਆ ਮੰਮੀ ਹੋ ਗਈ। ਦੋ ਪਈਆਂ ਵਿਸਰ ਗਈਆਂ, ਡਾਰੀ ਦੀਆਂ ਦੂਰ ਬੁਲਾਈ ਗਈਆਂ, ਇਹਦਾ ਤੇ ਉਹ ਕੰਮ ਹੀ।
ਉਹੋ ਹੀ ਆ ਕਿ ਪੁੱਤ।
ਨਹੀਂ ਤੇ ਬੰਦੇ ਨੂੰ ਅੰਦਰੇ ਅੰਦਰ ਨਮੋਸ਼ੀ ਮਾਰ ਜਾਂਦੀ ਆ ਵੀ ਮੈਨੂੰ ਕੱਲ ਪਈਆਂ ਵਾ, ਬੰਦਾ ਅੰਦਰੇ ਹੀ ਵੜਿਆ ਰਹਿੰਦਾ ਵਾ।
ਅੰਦਰੇ ਅੰਦਰ ਝੁਰ ਝੁਰ ਕੇ ਬੰਦਾ ਮਰ ਜਾਂਦਾ ਵੀ ਮੇਰੇ ਨਾਲ ਬਣਨ ਕੀ ਡਿਆ ਵਾ।
ਬਣ ਕੀ ਡਿਆ, ਸਾਰਾ ਕੰਮ ਉੱਤੋਂ ਥਾੜ ਥਾੜ ਵੱਜੀ ਜਾਣ, ਪਰ ਆੜੀ ਸੁਰਖੀ ਬਿੰਦੀ ਇਹ ਨਾ ਕਿਤੇ ਹਟ।
ਇਹ ਨੀ ਲੱਥਣੀ, ਇਹ ਨੀ ਲੱਥਣੀ, ਜੋ ਮਰਜ਼ੀ ਕਹੀ ਜਾਓ, ਉਹਦੇ ਲਾਗੇ ਲਾਗੇ ਤੇ ਜੂੰ ਨੀ ਸਰਕਦੀ ਕੰਨ ਦੇ ਲਾਗੇ ਲਾਗੇ ਵੀ ਕੋਈ ਮੈਨੂੰ ਆਂਦਾ ਵਾ, ਮੰਮੀ ਕਹਿੰਦੀ ਚਾਹੇ ਦੀਦੀ ਕਹਿੰਦੀ ਆ ਚਾਹੇ ਸਾਬੀ ਕਹਿੰਦਾ, ਉਹਨੂੰ ਨੀ ਹੈਗਾ ਮਾਸਾ ਵੀ ਲੱਥੀ ਚੜੀ ਕੋਈ ਯਾਦ ਨਹੀਂ।
ਹਾਂ। ਨਾ। ਮੈਂ ਤੇ ਆਨੀ ਆ ਕੋਈ ਸੁਧਰ ਜੂਗੀ ਥੋੜੀ ਬਹੁਤੀ, ਪਰ ਨਹੀਂ, ਇਹਨੇ ਨਹੀਂ ਸੁਧਰਨਾ।
ਮੈਨੂੰ ਜਾਪਦਾ ਸੁਧਰਦੇ ਬਜਾਏ ਇਹਨੇ ਵਿਗੜ ਜਾਣਾ ਵਾ। ਵਿਗੜ ਭਾਵੇਂ ਜਾਵੇ, ਸੁਧਰਦੀ ਨਹੀਂ।
ਵੇਖੋ ਹੁਣ ਇਹ ਤੇ ਰੱਬ ਹੀ ਜਾਣਦਾ ਵੀ ਕੀ ਬਣਦਾ ਤੇ ਕੀ ਨਹੀਂ ਬਣਦਾ।
ਨਹੀਂ ਤੇ ਇੰਨਾ ਕੁ ਹੋਇਆ ਹੋਵੇ ਬੰਦੇ ਦੇ ਨਾਲ, ਬੰਦਾ ਤੇ ਉੱਠਦਾ ਹੀ ਨਹੀਂ ਮੰਜੀ ਤੋਂ ਹੀ।
ਸਹੀ ਗੱਲ ਆ। ਮੈਨੂੰ ਤੇ ਇਸੇ ਗੱਲ ਦੀ ਵਿਚਾਰ ਆਈ ਜਾਂਦੀ ਆ, ਹਾਏ ਹਾਏ, ਮੇਰੇ ਵਰਗੀ ਨੂੰ ਕਿਤੇ ਇੱਕ ਥੱਪੜ ਵੱਜਾ ਹੁੰਦਾ, ਮੈਂ ਤੇ ਮਰ ਜਾਂਦੀ ਅੰਦਰ ਹੀ ਪੈ ਕੇ, ਨਿਕਲਦੀ ਨਾ ਬਾਹਰ।
ਉਹ ਵੀ ਪੁੱਤ ਕਿਸੇ ਕਿਸੇ ਦੀ ਸੋਚ ਹੁੰਦੀ ਹੈ ਤੇ ਕਿਸੇ ਕਿਸੇ ਦੀ ਹੁੰਦੀ ਆ ਵੀ ਮੇਰੀ ਇੰਨੀ ਬੇਇੱਜ਼ਤੀ ਹੋਈ ਆ। ਉਹਨੂੰ ਬੇਇੱਜ਼ਤੀ ਦਾ ਕੋਈ ਹੈ ਹੀ ਨਹੀਂ ਵੀ ਮੇਰੀ ਬੇਇੱਜ਼ਤੀ ਹੋਣ ਡਈ ਆ।
ਨਾ, ਮਤਲਬ ਹੀ ਕੋਈ ਨਹੀਂ।
ਚੱਲ ਕੀ ਕਰਨਾ ਵਾ, ਜੋ ਉਹਦਾ ਸ਼ੌਂਕ ਬੋਕ ਵਾ ਉਹ ਕਰੀ ਜਾਂਦੀ ਆ।
ਉਹ ਨਹੀਂ ਮੰਮੀ, ਕੋਈ ਜਿਹੜੇ ਦਿਮਾਗ 'ਚ ਇੱਕ ਵਾਰੀ ਗੱਲ ਫਸ ਜਾਂਦੀ ਆ ਨਾ, ਉਹ ਨਹੀਂ ਕੋਈ ਕੱਢ ਸਕਦਾ। ਇਹ ਤੇ ਹੁਣ ਕਿਤੇ ਰੱਬ ਹੀ ਕੱਢੂਗਾ ਤੇ ਨਿਕਲੂਗੀ।
ਕੀ ਪਤਾ ਕਦੋਂ ਨਿਕਲਣੀ ਆ, ਕਦੋਂ ਜਾਨ ਸੌਖੀ ਹੋਣੀ ਆ। ਉਂਤਰੀ ਇੰਨੀ ਜਾਨ ਦੁਖੀ ਕੀਤੀ ਨਾ।
ਹਾਂ, ਹੁਣ ਇਹਨੂੰ 24 ਘੰਟੇ ਇਹਨੂੰ 24 ਘੰਟੇ ਹੁਣ ਟੌਰਚਰ ਕਰਨਾ।
ਇਹਦਾ ਧਿਆਨ ਹੋਵੇ ਦੂਜੇ ਪਾਸੇ, ਘਰ ਵੀ ਆਪਣਾ ਵਸਾਵੇ ਕਿਸੇ ਤਰੀਕੇ।
ਘਰ ਤੇ ਮੈਂ ਉਹੋ ਹੀ ਤੇ ਇਸੇ ਗੱਲੋਂ ਤੇ ਡਰਦੀ ਆ।
ਤੁਹਾਡਾ ਜੀ ਨਹੀਂ ਕਰਦਾ ਵੀ ਮੈਂ ਪੋਤੀ ਪੋਤੇ ਦਾ ਮੂੰਹ ਵੇਖਾਂ? ਸਾਰੀਆਂ ਗੱਲਾਂ ਮੈਨੂੰ ਹੀ ਦੱਸਣੀਆਂ ਪੈਣਗੀਆਂ।
ਮੇਰੀ ਸੁਣ ਗੁਰਮੀਤ ਗੱਲ, ਉਹੋ ਹੀ ਤੇ ਗੱਲ ਆ। ਮੈਨੂੰ ਆਂਦੀ ਵੀ ਫੋਨ ਫੜ ਲਓ। ਮੈਂ ਕਿਹਾ ਫੋਨ ਹੁਣ ਮੇਰਾ ਫੋਨ ਜਿਹੜਾ ਵਾ ਤੇਰਾ ਮੈਂ ਫੜ ਲਿਆ। ਮੈਂ ਕਿਹਾ ਮੈਂ ਤੈਨੂੰ ਫੋਨ ਨਹੀਂ ਦੇਣਾ ਹੁਣ। ਬਾਕੀ ਗੱਲ ਜਿੱਧਰ ਮੈਂ ਕਿਹਾ ਧਿਆਨ ਦੇਣ ਵਾਲਾ ਕੰਮ ਆ ਨਾ, ਜੇ ਕਹਿੰਦੀ ਦਵਾਈ ਬੂਟੀ ਖਾਣ ਮੈਂ ਕੱਲੀ ਜਾਵਾਂ, ਮੈਂ ਕਿਹਾ ਕੱਲੀ ਕਿਉਂ ਜਾਵੇਂ, ਓਦਾਂ ਅੱਗੋਂ ਪਿੱਛੋਂ ਮੈਂ ਗੇਟ 'ਚ ਕੱਲੀ ਖਲੋਤੀ ਰਹਿੰਦੀ, ਸਾਡੇ ਨਾਲ ਗੱਲ ਨਹੀਂ ਕਰ ਸਕਦੀ? ਚਾਹੇ ਮੈਂ ਕਿਹਾ ਮੇਰੇ ਨਾਲ ਕਰ, ਚਾਹੇ ਗੁਰਮੀਤ ਨਾਲ ਕਰ, ਅਸੀਂ ਤੈਨੂੰ ਨਾਲ ਲੈ ਕੇ ਜਾਵਾਂਗੇ ਨਾ।
ਆਹੋ ਨਹੀਂ ਆਪਾਂ ਚੱਲਾਂਗੇ, ਵੇਖੋ ਮੈਂ ਜਾ ਸਕਦੀ ਇਹਦੇ ਨਾਲ, ਮੈਂ ਜਠਾਣੀ ਆ, ਮੈਂ ਜਿੱਥੇ ਮਰਜ਼ੀ ਜਾਵਾਂ ਇਹਦੇ ਨਾਲ।
ਜੇ ਪੁੱਤ ਬਣਾਉਣਾ ਹੋਵੇ ਨਾ, ਜਠਾਣੀਆਂ ਦਰਾਣੀਆਂ ਭੈਣਾਂ ਭੈਣਾਂ ਹੁੰਦੀਆਂ, ਪਰ ਉਹ ਤੇ ਇਹਦੇ ਵਿੱਚ ਚਾਲ ਚੱਲਣ ਨਹੀਂ ਕੋਈ।
ਮੇਰੀ ਇੱਕ ਗੱਲ ਸੁਣ ਲਓ, ਜਿੱਦਾਂ ਆਂਦੀ ਨਾ ਗੇਟ ਤੱਕ ਨਹੀਂ ਜਾਣ ਦਿੰਦੇ, ਦਵਾਈ ਲੈਣ ਜਾਣ ਦਓਗੇ, ਇਹਨੇ ਆਖਿਆ ਨਾ ਇਹ ਗੱਲਾਂ, ਪਰ ਆਪਾਂ ਇਹ ਕੰਮ ਨਹੀਂ ਕਰਨਾ। ਇਹਦੇ ਦਿਲ 'ਚ ਆਖਣਗੇ ਜਾ ਕੱਲੀ ਦਵਾਈ ਲੈਣ ਜਾਂਦੀ ਕਿਉਂ ਨਹੀਂ, ਆਪਾਂ ਇੱਕ ਜਣੀ ਨਾ ਨਾਲ ਜਾਣਾ ਹੀ।
ਕੱਲੀ ਨਹੀਂ ਮੈਂ ਜਾਣ ਦਿੰਦੀ, ਏਡੀ ਵੀ ਕੱਚੀ ਕੁੜੀ ਨਾ ਸਮਝੀ ਮੈਨੂੰ, ਮੈਂ ਨਾਲ ਹੀ ਜਾਊਂਗੀ, ਟੈਨਸ਼ਨ ਨਾ ਲੈ ਇਹ ਗੱਲ ਦੀ।
ਹਾਂ ਆਪਾਂ ਇੱਕ ਜਣੀ ਨਾ।
ਉਦਾਂ ਇੱਕ ਗੱਲ ਹੈਗੀ ਹਾਏ, ਤੇਰੀ ਪਤਾ ਨੀ ਦਿਮਾਗ ਹੀ ਕਿੱਦਾਂ ਦਾ ਵਾ, ਇੰਨੀਆਂ ਵੱਜੀਆਂ ਹੋਣ ਤੇ ਬੰਦਾ ਮੰਜੀ ਤੋਂ ਨਹੀਂ ਉੱਠਦਾ। ਤੂੰ ਤੇ ਸਵੇਰੇ ਇਸ ਵਕਤ ਤੇ ਲਾਲ ਪਰੀ ਬਣ ਕੇ ਬਹਿ ਗਈ ਆਂ।
ਤੇ ਹੁਣ ਮੈਂ ਉਸੇ ਚੀਜ਼ ਦਾ ਮੰਮੀ ਅਫਸੋਸ ਮਨਾਈ ਜਾਵਾਂ?
ਪਰ ਬੰਦੇ ਨੂੰ ਥੋੜੀ ਬਹੁਤੀ ਸ਼ਰਮ ਕਰਨੀ ਚਾਹੀਦੀ, ਮੈਨੂੰ ਇੰਨੀਆਂ ਵੱਜੀਆਂ ਵਾ।
ਜਦੋਂ ਮੰਮੀ ਮੈਂ ਕੋਈ ਗਲਤ ਕੰਮ ਹੀ ਨਹੀਂ ਕੀਤਾ ਤਾਂ ਫਿਰ ਮੈਂ ਕਾਹਦੀ ਸ਼ਰਮ ਕਰਾਂ?
ਤੇ ਵੱਜੀਆਂ ਦੀ ਵੀ ਨੀ ਤੈਨੂੰ ਕੋਈ ਸ਼ਰਮ ਆ ਵੀ ਮੈਨੂੰ ਇੰਨੀਆਂ ਵੱਜਣ ਡੀਆਂ ਵਾ?
ਸ਼ਰਮ ਚਾਹੀਦੀ ਜਿਹਨੇ ਹੱਥ ਚੁੱਕਿਆ ਮੇਰੇ ਤੇ, ਉਹਨੂੰ ਚਾਹੀਦੀ ਹੈ ਸ਼ਰਮ, ਮੈਨੂੰ ਨਹੀਂ ਚਾਹੀਦੀ।
ਸ਼ਰਮ ਤੈਨੂੰ ਨਹੀਂ ਚਾਹੀਦੀ ਆ ਨਾ, ਉਹਨੂੰ ਚਾਹੀਦੀ ਆ। ਜਿਹੜੇ ਕੰਮ ਤੂੰ ਕਰਦੀ ਆ ਉਹ ਸ਼ਰਮ ਉਹ ਕਰੇ।
ਕਿਹੜੇ ਕੰਮ ਕਰਨ ਡਈ ਮੰਮੀ? ਮੈਂ ਕੋਈ ਗਲਤ ਕੰਮ ਨਹੀਂ ਕੀਤਾ। ਉਹ ਉਹਦੇ ਵੇਖਣ ਦਾ ਤਰੀਕਾ ਹੀ ਇਦਾਂ ਦਾ ਹੈ ਕਿ ਮੈਂ ਗਲਤ ਕੰਮ ਕੀਤਾ।
ਤੇਰਾ ਕਹਿਣ ਦਾ ਕੀ ਮਤਲਬ ਆ ਵੀ ਮੁੰਡਾ ਮੇਰਾ ਗਲਤ ਵਾ?
ਕੋਈ ਨਹੀਂ, ਆਪੇ ਉਹਨੂੰ ਵੀ ਇੱਕ ਦਿਨ ਮੰਮੀ ਅਹਿਸਾਸ ਹੋ ਜਾਊਗਾ ਉਹ ਗਲਤ ਆ ਕਿੱਥੇ ਤੇ ਕਿੱਥੇ ਸਹੀ ਹੈ।
ਠੀਕ ਆ, ਹੁਣ ਗੱਲਾਂ ਸਾਨੂੰ ਤੂੰ ਸਮਝਾਏਂਗੀ ਵੀ ਆਹ ਕੰਮ ਏਦਾਂ ਕਰਨਾ, ਆਹ ਏਦਾਂ ਕਰਨਾ, ਹਨਾ? ਅਸੀਂ ਤੇ ਸ਼ਦਾਈ ਤੁਰੇ ਫਿਰਦੇ, ਚਾਦਰ ਤੇ ਤੂੰ ਐ ਵਿੱਚ।
ਮੈਂ ਤਾਂ ਨਹੀਂ ਮੰਮੀ ਕਿਹਾ ਕਿ ਮੈਂ ਚਾਤਰ ਆ।
ਤੇ ਹੋਰ ਕਹਿਣ ਦਾ ਕੀ ਆ ਮਤਲਬ, ਇਹੋ ਹੀ ਆ ਨਾ।
ਤੁਸੀਂ ਮੰਮੀ ਜਾਣ ਕੇ ਕੋਈ ਨਾ ਕੋਈ ਗੱਲ ਕਹਿਣੀ, ਤੇ ਜਦੋਂ ਮੈਂ ਤੁਹਾਨੂੰ ਕਿਸੇ ਨੂੰ ਕੁਝ ਕਹਿਣ ਹੀ ਨਹੀਂ ਡਈ। ਸਾਰਾ ਕੁਝ ਸੁਣ ਲਿਆ ਸੀ ਮੈਂ ਕੱਲ, ਜੋ ਤੁਸੀਂ ਦੀਦੀ ਨਾਲ ਰਸੋਈ ਵਿੱਚ ਡਈ ਸੀ ਨਾ ਗੱਲਾਂ ਕਰਨ, ਸੁਣ ਹੀ ਲਈਆਂ ਸੀ ਮੈਂ।
ਇਹ ਕੰਮ ਨੂੰ ਤੇ ਹਲਾਸ਼ੇਰੀ ਆ ਤੈਨੂੰ ਬਹੁਤ, ਇਹ ਕੰਮ ਲਈ ਤੇ ਬੜਾ ਕੰਨ ਰਸ ਹੁੰਦਾ, ਬਾਕੀ ਕੰਮਾਂ ਲਈ ਤੇ ਤੇਰਾ ਕੰਨ ਰਸ ਕਿਤੇ ਗਿਆ ਹੀ ਨਹੀਂ ਆ।
ਜਦੋਂ
ਉਹਦਾ ਤੇ ਮਾਸਾ ਤੈਨੂੰ ਫਿਕਰ ਨਹੀਂ ਹੁੰਦਾ, ਕੋਈ ਕੰਮ ਕਰਨਾ, ਕੋਈ ਆਹ ਥਾਂ ਚੀਜ਼ ਰੱਖਣੀ ਆ, ਕੋਈ ਕੱਪੜਾ ਧੋਣਾ, ਕੁਛ ਕਰਨਾ, ਇਹ ਕੰਮ ਵੱਲ ਨਹੀਂ ਧਿਆਨ। ਬਸ ਤੈਨੂੰ ਇਹ ਆ ਕੰਨ ਰਸ ਰੱਖਾਂ, ਦੀਦੀ ਕਿਹੜੀ ਗੱਲ ਕਰਦੀ, ਮੰਮੀ ਕਿਹੜੀ ਗੱਲ ਕਰਦੀ ਆ, ਸਾਬੀ ਨਾਲ ਕੋਈ ਗਲਤ ਨਹੀਂ ਕਰਦੀ, ਇਹ ਗੱਲਾਂ ਦੀਆਂ ਤੇਰੇ ਕੰਨ ਰਸ ਇੰਨਾ ਹੁੰਦਾ, ਤੈਨੂੰ ਕੋਈ ਅੰਤ ਹੀ ਨਹੀਂ।
ਤੇ ਮੰਮੀ ਮੇਰੀ ਗੱਲ ਸੁਣੋ, ਜਦੋਂ ਮੈਂ ਕੰਮ ਕਰਦੀ ਉਹ ਤਾਂ ਤੁਹਾਨੂੰ ਲੱਭਣਾ ਹੀ ਨਹੀਂ ਮੇਰਾ ਕੰਮ ਕੀਤਾ, ਤੇ ਨਾ ਤੁਹਾਨੂੰ ਦਿਖਣਾ ਹੀ ਆ, ਹਨਾ?
ਪਤਾ ਜਿੰਨਾ ਕੁ ਕੰਮ ਕਰਦੀ ਆ। ਪਹਿਲਾਂ ਇਹ ਦੱਸ ਇੰਨੇ ਤੜਕੇ ਨਹਾ ਧੋ ਕੇ ਕਿਹੜਾ ਬਹਿੰਦਾ? ਕੰਮ ਧੰਦਾ ਕਰਕੇ ਸਾਰੇ ਬਹਿੰਦੇ ਆ ਨਾ।
ਤੇ ਮੰਮੀ, ਕੰਮ ਧੰਦਾ ਹੋ ਹੀ ਗਿਆ ਵਾ ਸਾਰਾ। ਜਦੋਂ ਮੇਰੀ ਮਰਜ਼ੀ, ਹੁਣ ਮੈਂ ਜਿੰਨਾ ਕੁ ਕਰਨਾ ਸੀ ਮੈਂ ਕਰ ਲਿਆ ਵਾ।
ਤੇਰੀ ਮਰਜ਼ੀ ਕਾਹਦੀ ਆ? ਹਰ ਕੰਮ ਤੇਰੀ ਮਰਜ਼ੀ ਨਾਲ ਹੋਊਗਾ? ਅਸੀਂ ਸ਼ਦਾਈ ਤੁਰੇ ਫਿਰਦੇ, ਸਾਡੀ ਮਰਜ਼ੀ ਕੋਈ ਨਹੀਂ ਆ।
ਦੱਸ ਦਿਓ ਹੁਣ, ਤੁਹਾਡਾ ਪੁੱਤ ਆਉਣ ਵਾਲਾ, ਉਹਨੂੰ ਦੱਸ ਦਿਓ ਕਿ ਏਦਾਂ ਕਹਿੰਦੀ ਸੀ।
ਅੱਗੇ ਵੀ ਮੈਂ ਕੁਛ ਨਹੀਂ ਦੱਸਿਆ, ਅਜੇ ਦੱਸਦੀ ਨਹੀਂ। ਉਹ ਜਦੋਂ ਮੈਂ ਦੱਸਿਆ ਨਾ ਉਦਣ ਆ ਤੇ ਥੋੜਾ ਤੇਰਾ ਹਾਲ ਹੁੰਦਾ, ਫਿਰ ਵੇਖੀ ਕੀ ਹੁੰਦਾ ਤੇਰਾ। ਇਹ ਤਾਂ ਇਲਜ਼ਾਮ ਮੇਰੇ ਤੇ ਝੂਠਾ ਲਾਉਣ ਡਈ ਵੀ ਦੱਸ ਦਿਓ। ਅਜੇ ਤਾਂ ਮੈਂ ਕੁਛ ਨਹੀਂ ਦੱਸਦੀ, ਅਜੇ ਤਾਂ ਮੈਂ ਪਰਦੇ ਪਾਉਣੀ ਆ ਵੀ ਘਰ ਵਸਿਆ ਰਹਿ ਜੇ, ਪਰ ਤੂੰ ਇਹੋ ਜਿਹੇ ਕੰਮ ਕਰਨ ਡਈ ਵੀ ਘਰ ਵਸਿਆ ਨਹੀਂ, ਘਰ ਉੱਜੜ ਜੇ। ਮੈਂ ਇਹ ਗੱਲ ਸੋਚਦੀ ਆ।
ਮੰਮੀ, ਤੁਸੀਂ ਵੀ ਪਤਾ ਮੈਨੂੰ ਕਿਉਂ ਕਹਿੰਦੇ ਉਹਨੂੰ ਸਾਰਾ ਕੁਛ। ਤੁਹਾਨੂੰ ਵੀ ਪਤਾ ਮੇਰੇ ਪੇਕੇ ਆਣ ਕੇ ਕਿੰਨੇ ਪੁੱਛਣਾ, ਪਿਓ ਮੇਰਾ ਤੇ ਇੰਨੇ ਜੋਗਾ ਹੈ ਹੀ ਨਹੀਂ ਵੀ ਆਣ ਕੇ ਇੱਥੇ ਪੁੱਛ ਸਕੇ, ਤੇ ਨਾ ਹੀ ਮੈਂ ਉਹਨੂੰ ਦੱਸਣਾ ਵਾ ਇੱਥੇ ਦੇ ਹਾਲਾਤ ਵੀ ਕੀ ਕੁਛ ਹੋਣ ਡਿਆ ਮੇਰੇ ਨਾਲ।
ਦੱਸੇਂਗੀ ਤਦ ਜੇ ਸਾਡੀ ਕੋਈ ਗਲਤੀ ਹੈ, ਉਹ ਗਲਤੀ ਤੇਰੀ ਤੇ ਦੱਸੇਂਗੀ ਕੀ ਇਹਦੇ ਵਿੱਚ?
ਮੇਰੀ ਤੇ ਮੰਮੀ ਕੋਈ ਗਲਤੀ ਨਹੀਂ, ਬਾਕੀ ਜੋ ਤੁਸੀਂ ਕਹਿਣਾ ਕਹੀ ਜਾਓ, ਤੇ ਆਪਣੇ ਮੁੰਡੇ ਨੂੰ ਵੀ ਕਹਿ ਦਿਓ, ਸਮਝਾ ਲਓ ਉਹਨੂੰ ਕਿ ਜੇ ਮੇਰੇ ਤੇ ਹੁਣ ਹੱਥ ਚੁੱਕਿਆ ਤੇ ਫਿਰ ਵੇਖਦਾ ਰਵੇ।
ਫਿਰ ਕੀ ਕਰੇਂਗੀ? ਕੀ ਕਰ ਲੇਂਗੀ? ਦੱਸ ਨਾ, ਧਮਕੀਆਂ ਦੇਣ ਡਈ, ਕੀ ਕਰ ਲੇਂਗੀ?
ਮੈਂ ਮੰਮੀ ਧਮਕੀਆਂ ਦੇਣ ਵਾਲੀ ਕੌਣ ਹੁੰਦੀ ਆ ਤੁਹਾਨੂੰ?
ਧਮਕੀਆਂ ਤਦ ਦਵੇਂ ਜੇ ਪਿੱਛਾ ਬੜਾ ਤਗੜਾ ਹੋਵੇ ਤੇਰਾ।
ਜਿੱਦਾਂ ਦਾ ਵੀ ਹੈ ਨਾ, ਉਹਨੇ ਮੈਨੂੰ ਇੰਨਾ ਚਿਰ ਪਾਲਿਆ, ਖਵਾਲੀ ਹੈ ਨਾ ਰੋਟੀ। ਜੇ ਮੈਂ ਹੁਣ ਵੀ ਚੱਲ ਜੂੰਗੀ ਤਾਂ ਦੋ ਰੋਟੀਆਂ ਮੈਨੂੰ ਖਵਾ ਲਈ ਦਊਗਾ।
ਖਵਾਲੇ ਦਾ ਮੈਨੂੰ ਨਹੀਂ ਪਤਾ, ਆਹ ਸੁਰਖੀ ਬਿੰਦੀ ਜਿਹੜੀ ਲਾਉਣੀ ਇਹ ਬੰਦ ਕਰ ਦੇ। ਮੈਨੂੰ ਘਰ ਦਾ ਵਾਰਸ ਚਾਹੀਦਾ, ਉਹ ਮਿਲਣਾ ਚਾਹੀਦਾ ਬਸ।
ਬਸ ਆਹੀ ਮਿਹਣਾ ਮਾਰਨਾ ਹੁੰਦਾ ਨਿਆਣਾ। ਦੱਸ ਮੈਂ ਕਿੱਥੋਂ ਫੜ ਕੇ ਲੈ ਆਵਾਂ ਕਿਸੇ ਦਾ? ਦਵਾਈ ਵਾਰੀ ਜੇ ਕਹਿਣਾ ਹੁੰਦਾ ਪੈਸੇ ਦੋ, ਉਹ ਸਾਬੀ ਨੂੰ ਕਹਿ ਦੇ ਤੇ ਸਾਬੀ ਗੱਲ ਧਿਆਨ ਹੀ ਨਹੀਂ ਦਿੰਦਾ ਇਹ ਗੱਲ ਵੱਲ, ਤੇ ਮੈਂ ਕੀ ਕਰਾਂ? ਮੇਰੇ ਕਰਮਾਂ 'ਚ ਰਹਿ ਗਈਆਂ ਗੱਲਾਂ ਸੁਣਨੀਆਂ। ਨਾ ਮੈਨੂੰ ਆਪਣੇ ਲਾਗੇ ਬਿਠਾ ਕੇ ਨਹੁੰ ਸੱਸ ਖੁਸ਼ ਵਾ, ਮੈਨੂੰ ਤੇ ਵੇਖ ਕੇ ਵੀ ਨਹੀਂ ਜਰਦੀਆਂ। ਬਸ ਆ ਮੇਰੇ ਕੱਪੜੇ ਇਹੀ ਇਹਨਾਂ ਨੂੰ ਚੁੱਭਦੇ ਰਹਿੰਦੇ ਬਹੁਤ, ਜਿੱਦਾਂ ਮੈਂ ਮਹਿੰਗੇ ਪਾਉਂਦੀ ਆ ਗਾੜੀ।
ਸਾਬੀ, ਵੇਖੀ ਉਹਦੀ ਪੁੱਤ ਲੁਤਰੋ।
ਸੁਣ ਹੀ ਡਿਆ ਮੰਮੀ, ਮੈਨੂੰ ਵੀ 10 ਮਿੰਟ ਹੋ ਗਏ ਆ ਸੁਣਦੇ ਨੂੰ।
ਤੈਨੂੰ 10 ਮਿੰਟ ਹੋ ਗਏ ਸੁਣਦੇ ਨੂੰ। ਮੈਂ ਤੇ ਗਈ ਸੀ ਵੀ ਤੈਨੂੰ ਮਾਸਾ ਲੱਥੀ ਚੜੀ ਯਾਦ ਨਹੀਂ ਹੈਗੀ। ਉਹ ਆਂਦੀ ਆ ਵੀ ਸਿਖਾ ਲਿਆ ਅੱਗੇ ਤੂੰ ਸਿਖਾ ਲਿਆ, ਫੇਰ ਜਾ ਕੇ ਸਿਖਾਲ ਦੇ, ਉਹਦੇ ਕੰਨ ਭਰ ਦੇ ਕੇ।
ਉਹ ਮੰਮੀ, ਮੈਂ ਨਿਆਣਾ ਥੋੜੀ ਆ, ਨਾਲੇ ਕੋਈ ਸਿਖਾ ਲਿਆ ਜਾਂਦਾ ਕਿਸੇ ਨੂੰ?
ਤੇ ਇਹ ਗੱਲ ਦੱਸ ਮੈਨੂੰ ਪੁੱਤ, ਮੈਂ ਸਿਖਾ ਲੈਣਾ ਤੈਨੂੰ, ਤੂੰ ਕਿਹੜਾ ਅੰਨਾ, ਤੈਨੂੰ ਦੀਦਾ ਨਹੀਂ?
ਸਾਰਾ ਕੁਝ ਮੈਨੂੰ ਦਿਖਣ ਡਿਆ, ਕੀ ਕਰਨ ਡਈ ਕੀ ਨਹੀਂ ਕਰਨ ਡਈ, ਸਭ ਪਤਾ ਮੈਨੂੰ। ਮੈਂ ਵੀ 10 ਮਿੰਟ ਹੋ ਗਏ ਸੁਣਦੇ ਨੂੰ, ਮੇਰਾ ਤੇ ਦਿਲ ਕਰਦਾ ਸੀ ਪਹਿਲਾਂ ਜਾਵਾਂ ਅੰਦਰ, ਫੇਰ ਮੈਂ ਆਖਿਆ ਵੀ
ਗਾੜੀਆਂ ਪਤਾ ਕੀ ਮਿਹਣੇ ਕਮੇਣੇ ਕਰਨ ਡਈ ਆ, ਮੇਰੇ ਪੇਕੇ ਹੁੰਦੇ, ਮੇਰੇ ਪੇਕੇ ਹੁੰਦੇ ਤਗੜੇ, ਫੇਰ ਆਉਂਦੇ ਸੁਣਦੇ। ਦੱਸ ਵੀ ਹੁਣ ਅਸੀਂ ਇਹਦੇ ਪੇਕੇ ਤਗੜੇ ਨਹੀਂ ਤੇ ਅਸੀਂ ਕੀ ਕਰੀਏ?
ਤਗੜੇ ਹੁੰਦੇ ਤੇ ਫੇਰ ਉਹਨਾਂ ਕੀ ਕਰ ਲੈਣਾ ਸੀ, ਜਦੋਂ ਕਸੂਰ ਇਹਦਾ ਵਾ।
ਉਹੀ ਨਾ, ਮੈਂ ਉਹਨਾਂ ਨੂੰ ਨਹੀਂ ਦੱਸਣ ਜੋਗੀ। ਮੈਂ ਕਿਹਾ ਨਹੀਂ ਦੱਸਣ ਜੋਗੀ, ਜੇ ਸਾਡੀ ਕੋਈ ਹੋਵੇ ਗਲਤੀ ਤੇ ਤੂੰ ਫੱਟ ਦੱਸਣੀ, ਗਲਤੀ ਤੇਰੀ ਆ ਤਾਂ ਦੱਸੇਂਗੀ ਕਿੱਦਾਂ?
ਬੜੀਆਂ ਇਹਨੂੰ ਗੱਲਾਂ ਚੋਂ ਗੱਲਾਂ ਬਣਾਉਣੀਆਂ ਆਉਂਦੀਆਂ, ਬੜੀ ਚਲਾਕ ਹੋ ਗਈ ਏ। ਪਹਿਲਾਂ ਇਹ ਭੋਲੀ ਹੁੰਦੀ ਸੀ, ਹੁਣ ਇਹ ਜਿੱਦਾਂ ਉਹ ਕਹਿੰਦੇ ਨਾ ਵੀ ਜਿੰਨਾ ਕੁੱਟੀ ਜਾ ਓਨਾ ਸਖਤ ਹੋਈ ਜਾਂਦਾ, ਇਹਨੂੰ ਵੀ ਲੱਗਦਾ ਵੀ ਉਹ ਕੰਮ ਹੋਣ ਡਿਆ ਵਾ, ਜਿੰਨਾ ਆਪਾਂ ਹੱਥ ਚੁੱਕਣ ਡੇ ਓਨੇ ਇਹ ਢੀਠ ਹੋਣ ਡਈ ਆ।
ਢੀਠ ਵੀ ਹੋਣ ਡਈ ਆ ਤੇ ਜ਼ਬਾਨ ਵੀ ਇਹਦੀ ਦਿਨੋਂ ਦਿਨ ਵੱਧਦੀ ਜਾਂਦੀ ਆ। ਬਾਕੀ ਗੱਲ ਮੈਂ ਕਿਹਾ, ਮੈਂ ਕਿਹਾ ਜੇ ਦਵਾਈ ਬੂਟੀ ਲਈ ਆ ਤੇ ਦਵਾਈ ਬੂਟੀ ਲਈ ਆਂਦੀ, ਤੁਸੀਂ ਕਿਹੜੇ ਪੈਸੇ ਦਿੰਦੇ? ਗਾੜੀ ਆ ਜ਼ਬਾਨ ਲੜਾਉਣ ਡਈ ਵੀ ਪੈਸੇ ਦੱਸ ਤੂੰ ਜੇ ਦਵਾਈ ਲੈਣ ਜਾਏਂਗੀ, ਚਾਹੇ ਮੈਂ ਜਾਊਂ, ਚਾਹੇ ਗੁਰਮੀਤ ਜਾਊ, ਚਾਹੇ ਤੂੰ ਜਾਏਂਗਾ ਨਾਲ।
ਉਹ ਮੰਮੀ, ਇਹਨੂੰ ਕਿੰਨੀਆਂ ਕੁ ਦਵਾਈਆਂ ਖਵਾ ਲਈਏ? ਨਾਲੇ ਇਹਦੇ ਪਿਓ ਨੇ ਕੀ ਦੇ ਕੇ ਤੋਰੀ ਸੀ? ਦਵਾਈਆਂ ਖਵਾ ਲਈਏ।
ਦੇ ਕੇ ਤੇ ਚੱਲ ਪੁੱਤ ਕੁਛ ਵੀ ਨਹੀਂ ਦੇ ਕੇ ਤੋਰੀ, ਅਸੀਂ ਤੇ ਉਹ ਵੀ ਗੱਲ ਨਹੀਂ ਆਂਦੇ ਤੇ ਫਿਰ ਵੀ ਸਾਨੂੰ ਜੀਣਾ ਸਾਡਾ ਹਰਾਮ ਕੀਤਾ ਇਹਨੇ। ਉਹ ਤੇ ਚੱਲ ਦੇਣਾ ਤੇ ਕਿੱਧਰੇ ਰਹਿ ਗਿਆ, ਸਾਡੀ ਬੇਇੱਜ਼ਤੀ ਨਾ ਕਰਾਵੇ।
ਉਹ ਪਰ ਮੈਨੂੰ ਲੱਗਦਾ ਹੀ ਉਹ ਜੇ ਕੁਛ ਦਿੰਦੇ ਨਾ ਤੇ ਫਿਰ ਕਹਿੰਦੇ ਕਹਾਉਂਦੇ ਵੀ ਹੁੰਦੇ, ਦਿੱਤਾ ਤੇ ਕੱਖ ਵੀ ਨਹੀਂ ਆ।
ਦਿੱਤਾ ਹੁੰਦਾ ਤੇ ਫੇਰ ਪਤਾ ਨਹੀਂ ਕੀ ਕਰਦੀ, ਅਜੇ ਤੇ ਓਦਾਂ ਹੀ ਸਿਰ ਤੇ ਚੜ ਕੇ ਨੱਚਣ ਡਈ ਸਾਡੇ ਤੇ।
ਹਾਂ, ਕੋਈ ਨਹੀਂ, ਹਟਾ ਲੂੰ ਮੈਂ, ਹਟਾਉਣਾ ਆਉਂਦਾ ਮੈਨੂੰ।
ਹਟਾਉਣਾ ਮੈਨੂੰ ਤੇ ਇਹ ਆ ਵੀ ਹਟਾਉਂਦਿਆਂ ਹਟਾਉਂਦਿਆਂ ਜ਼ਿਆਦਾ ਹੀ ਨਾ ਹੱਥੋਂ ਨਿਕਲ ਜੇ।
ਕੀ ਕਰ ਲੂਗੀ ਇੱਥੋਂ ਨਿਕਲ ਕੇ, ਕਿੱਥੇ ਜਾਊਗੀ?
ਮੈਂ ਤੇ ਪੁੱਤ ਇਹੋ ਹੀ ਸੋਚਦੀ ਆ ਵੀ ਘਰ ਵਸਿਆ ਤੇ ਵਸਿਆ ਹੀ ਰਵੇ।
ਵਸਿਆ ਹੀ ਆ ਇਹ, ਬੂਹਿਓਂ ਪੈਰ ਬਾਹਰ ਪਾ ਕੇ ਵੇਖੇ ਆ। ਹੁਣ ਆ ਜਿਹੜਾ ਕੱਲ ਦੀ ਗੱਲ ਆ ਸਬਜ਼ੀ ਵਾਲੀ, ਕੱਲ ਮੇਰੇ ਹਿਸਾਬ ਨਾਲ ਇਹ ਬਾਹਰ ਵੀ ਨਹੀਂ ਵੇਖਣ ਗਈ ਹੋਣੀ, ਬਾਅਦ ਚ ਬੂਹੇ ਤੱਕ ਸ਼ਾਮਾਂ ਨੂੰ ਵੀ ਨਹੀਂ ਨਿਕਲੀ ਹੋਣੀ।
ਬਾਹਰ ਤੇ ਨਹੀਂ ਵੇਖਣ ਗਈ ਪੁੱਤ, ਮੰਨਦੀ ਆ ਮੈਂ। ਜਿਹੜੇ ਇਲਜ਼ਾਮ ਉਹ ਮੇਰੇ ਤੇ ਲਾਉਣ ਡਈ ਆ ਵੀ ਤੂੰ ਉਹਨੂੰ ਸਿਖਾਲਦੀ ਆ, ਤੂੰ ਆਹ ਕਰਦੀ ਆ, ਉਹ ਕਰਦੀ ਆ, ਇਹਦਾ ਕਾਰਨ ਕਹਿਣ ਦਾ ਕੀ ਪ੍ਰੂਫ ਆ ਵੀ ਮੈਨੂੰ ਇਹ ਘਰੋਂ ਕਢਾ ਕੇ ਖੁਸ਼ ਆ? ਪੁੱਤ ਕਿਹੜੀ ਮਾਂ ਵਾ ਜਿਹੜੀ ਆਂਦੀ ਮੇਰੇ ਪੁੱਤ ਦਾ ਘਰ ਉੱਜੜ ਜੇ?
ਉਹ ਮੰਮੀ, ਸਖਾਲ ਦਾ ਸਕੂਲ ਦਾ ਨਹੀਂ ਕੋਈ ਕਿਸੇ ਨੂੰ ਹੁੰਦਾ। ਹੁਣ ਤੁਸੀਂ ਗੁਰਮੀਤ ਭਾਬੀ ਲਾ ਕੇ ਬੈਠੇ ਜੇ, ਬਹਿੰਦੇ ਹੁੰਦੇ ਜੇ, ਤੁਸੀਂ ਭਾਬੀ ਨੂੰ ਕਿੰਨਾ ਕੁ ਸਿਖਾਲਦੇ ਜੇ?
ਜੇ ਸਾਡੇ ਲਾਗੇ ਆਣ ਕੇ ਪਵੇ ਤੇ ਅਸੀਂ ਦੁੱਖ ਸੁੱਖ ਦੀ ਕਰੀਏ। ਜਦੋਂ ਇਹ 24 ਘੰਟੇ ਆਪਣੇ ਅੰਦਰ ਫੋਨ ਫੜ ਕੇ ਬੈਠੀ ਰਹਿੰਦੀ ਤੇ ਅਸੀਂ ਇਹਦੇ ਲਾਗੇ ਕੀ ਜਾਈਏ?
ਆ ਲੱਗੀ ਸਾਰੀ ਦਿਹਾੜੀ ਫੋਨ ਤੇ ਰਹਿੰਦੀ। ਮੈਂ ਹੁਣ ਜਾ ਕੇ ਆਖਿਆ ਮੈਨੂੰ ਰੋਟੀ ਦੇ ਦੇ, ਹੈਂ, ਅੱਗਿਓਂ ਕਹਿੰਦੀ ਇਹ ਲਿਆਉਣੀ ਪਾ ਕੇ, ਰੁਕ ਜੋ 2 ਮਿੰਟ, ਦਵਾਂ ਪਾ ਕੇ। ਮੈਂ ਖਾ ਲੂੰ ਤੇਰੀ ਰੋਟੀ ਹੁਣ, ਮੈਂ ਆਪੇ ਖਾ ਲੂੰ ਪਾ ਕੇ।
ਰੋਟੀ ਖੁਣਾ ਬਾਹਾਂ ਆਕੜੀਆਂ, ਰੋਟੀ ਦੇਣੀ ਇਹਨੇ, ਰੋਟੀ ਤੋਂ ਬਿਨਾਂ ਹੀ ਛੱਡ ਦੇ ਸਾਨੂੰ ਕਾਹੇ ਜੋਗਾ ਫੇਰ ਵੀ ਆ।
ਹਾਂ
ਦੇ ਇਹ ਗੱਲ ਵਾ, ਗੁਰਮੀਤ ਕਹਿੰਦੀ ਆ ਵੀ ਗੁਰਮੀਤ ਦੇ ਨਾਲ ਚੰਗਾ ਕਰਦੀ ਆ ਮੰਮੀ, ਉਹਨੂੰ ਤੇ ਕੁਛ ਕਹਿੰਦੀ ਨਹੀਂ ਆ, ਉਹਦੇ ਨਾਲ ਦੀ ਉਹਦੇ ਤੇ ਪੈਰ ਵਰਗੀ ਵੀ ਨਹੀਂ ਏ।
ਨਾ, ਨਾਲੇ ਅਗਲੀ ਨੇ ਉਹਦੇ ਮਾਂ ਪਿਓ ਨੇ ਵਿਆਹ ਕੀਤਾ, ਘਰ ਭਰਤਾ ਉਹਦਾ, ਹਰ ਇੱਕ ਚੀਜ਼ ਦੇ ਕੇ ਤੋਰਿਆ, ਬੁਲਟ ਦਿੱਤਾ ਦਾਜ ਚ, ਹੈਂ, ਇਹਨਾਂ ਮੈਨੂੰ ਕੀ ਦਿੱਤਾ? ਕੁਛ ਵੀ ਨਹੀਂ।
ਉਹਦੀ ਮਾਂ ਆਉਂਦੀ ਆ ਤੇ ਲੱਦੀ ਪੱਦੀ ਆਉਂਦੀ ਜਦੋਂ ਵੀ ਆਉਂਦੀ।
ਹਾਂ, ਸੜੇ ਫੂਕੇ ਕੱਪੜੇ ਵੀ ਨਹੀਂ ਦਿੱਤੇ ਇਹਨਾਂ ਨੇ ਤੇ।
ਸੜੇ ਫੂਕੇ ਕੱਪੜੇ ਤੇ ਕਿੱਧਰ ਰਹਿ ਗਿਆ, ਕਿਤੇ ਕਿ ਚੀਜ਼ ਦੀ ਆਸ ਨਹੀਂ ਆਉਂਦੇ ਤੇ ਕੋਈ ਫਲ ਹੀ ਲੈ ਆਈਏ 10 ਰੁਪਈਆਂ ਦਾ, ਉਹ ਵੀ ਨਹੀਂ ਕਿਤੇ ਆਸ। ਤੇ ਫੇਰ ਵੀ ਇਹਦੀ ਆਕੜ ਆਕੜ ਸੱਤਾਂ ਕੋੜਿਆਂ ਜਿੰਨੀ ਇਹਦੀ।
ਹਾਂ, ਕੋਈ ਨਹੀਂ, ਹਟ ਜੂ। ਆਕੜ ਕਰਦੀ ਕਿਹਦੇ ਸਿਰ ਤੇ ਆ? ਕੀ ਆ ਇਹਦੇ ਕੋਲ? ਕੀ ਆ ਪਿੱਛੇ ਦੇ?
ਕੀ ਲੈ ਕੇ ਆਊਗਾ ਇਹਦਾ ਪਿਓ? ਅਵਲ ਤੇ ਆਉਂਦਾ ਨਹੀਂ, ਜੇ ਆਵੇ ਵੀ ਤੇ ਖਾਲੀ ਹੱਥ ਲਮਕਾਉਂਦਾ ਆ ਜਾਂਦਾ ਵਾ। ਆਪਣੇ ਪਿੱਛੇ ਵੱਲ ਹੱਥ ਨਹੀਂ ਮਾਰਦੀ ਤੇ ਇੱਥੇ ਜ਼ਬਾਨ ਲੜਾਉਂਦੀ ਸਾਡੇ ਨਾਲ।
ਹਾਂ, ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਟੈਨਸ਼ਨ ਤੇ ਪੁੱਤ ਮੈਨੂੰ ਇਹੋ ਹੁੰਦੀ ਜਿਹੜੇ ਘੜੀ ਘੜੀ ਮਿਹਣੇ ਮਾਰਦੀ, ਪਤਾ ਨਹੀਂ ਮੈਨੂੰ।
ਪੁੱਛਾਂ ਮੈਂ ਜਾ ਕੇ ਵੀ ਤੂੰ ਮੰਮੀ ਨੂੰ ਕੀ ਬੋਲਿਆ?
ਛੱਡ ਪਰਾਂ, ਪੁੱਛਣਾ ਕੀ ਆ।
ਨਹੀਂ, ਮੈਂ ਪੁੱਛਦਾ ਵਾਂ ਵੀ ਤੂੰ ਕੀ ਬੋਲਿਆ ਹੈ? ਤੇਰੀ ਜ਼ਬਾਨ ਬੰਦ ਹੁੰਦੀ ਆ ਕਿ ਨਹੀਂ ਇਹਦੀ? ਕਰਦਾ ਮੈਂ ਵੇਖੀ, ਹਟਦੀ ਨਹੀਂ ਆਏ।
ਜ਼ਬਾਨ ਬੰਦ ਪੁੱਤ ਤੂੰ ਕੀ ਕਰਾਉਣੀ ਆ, ਤੇਰੀ ਉਹਨੇ ਕਰਾ ਜੜੀ ਮੈਨੂੰ ਤੇ ਜਿੱਥੋਂ ਤੱਕ ਲੱਗਦਾ। ਜ਼ਬਾਨ ਬੰਦ ਕਰਾਉਂਦਾ ਕਰਾਉਂਦਾ ਉਹ ਨਾ ਹੋਵੇ ਕੁਛ ਹੋਰ ਹੀ ਕਰ ਲਈਏ।
ਨਾ ਮੰਮੀ ਨੂੰ ਕੀ ਬਕਵਾਸ ਕੀਤੀ ਓ?
ਦੱਸਤਾ ਮੰਮੀ ਨੇ ਬਸ ਜਾ ਕੇ ਤੁਹਾਨੂੰ ਲਾ ਤੇ ਲੁੱਤੀ।
ਇਹ ਕੀ ਮਤਲਬ ਹੋਇਆ ਲੂਤੀ ਲਾਤੀ ਦੱਸਦਾ? ਕਿਹਨੂੰ ਦੱਸਣਾ ਫਿਰ?
ਕੋਈ ਗੱਲ ਨਹੀਂ ਹੋਈ, ਐਵੇਂ ਤੁਸੀਂ ਨਾ ਭੁੜਕ ਉੱਠਦੇ ਜੇ। ਕੋਈ ਗੱਲਬਾਤ ਹੋਈ ਹੈ?
ਆ 3-4 ਦਿਨ ਹੋ ਗਏ, ਤੇਰਾ ਯਾਰ ਵਾਹ ਵਤੀਰਾ ਹੀ ਬਦਲ ਗਿਆ ਤੇਰਾ।
ਸਾਬੀ, ਜੇ ਤੁਸੀਂ ਮੇਰੇ ਨਾਲ ਪਿਆਰ ਨਾਲ ਰਹੋਗੇ ਤੇ ਮੈਂ ਵੀ ਤੁਹਾਡੇ ਨਾਲ ਪਿਆਰ ਨਾਲ ਹੀ ਰਹੂੰਗੀ। ਜਦੋਂ ਤੁਸੀਂ ਬੋਲਦੇ ਤਾਂ ਫਿਰ ਬੰਦਾ ਅਗਲਾ ਕੀ ਪੱਥਰ ਥੋੜੀ ਨਾ ਵਾ ਅਗਲਾ ਵੀ।
ਅੱਛਾ, ਜੇ ਮੈਂ ਗੁੱਸੇ ਨਾਲ ਆਉਂਗਾ ਤੂੰ ਕੀ ਕਰ ਲੂੰਗੀ?
ਮੈਂ ਕਿਹੜਾ ਕੁਛ ਕਹਿਣ ਡਈ ਆ ਤੁਹਾਨੂੰ, ਤੁਸੀਂ ਪਿਆਰ ਨਾਲ ਰਹੋ ਹਾਂ ਵਧੀਆ ਤਰੀਕੇ ਨਾਲ ਜਿੱਦਾਂ।
ਮੈਂ ਕਿਹਾ ਸ਼ਾਇਦ ਤੂੰ ਕੁਛ ਕਰ ਲੂੰਗੀ, ਮਾਰ ਮੂਰ ਦਊਂਗੀ।
ਸਾਬੀ, ਤੁਹਾਨੂੰ ਹੋ ਕੀ ਗਿਆ ਵਾ? ਪਹਿਲਾਂ ਤੁਸੀਂ ਆਪ ਮੈਨੂੰ ਚੀਜ਼ਾਂ ਲਿਆ ਕੇ ਦਿੰਦੇ, ਆਪ ਮੇਰੇ ਨਾਲ ਸਾਰੇ ਦੁੱਖ ਸੁੱਖ ਫੋਲਦੇ ਹੁੰਦੇ ਸੀ, ਹੁਣ ਤੁਹਾਨੂੰ ਕੀ ਹੋਇਆ ਵਾ?
ਕੁਛ ਨਹੀਂ ਹੋ ਗਿਆ ਮੈਨੂੰ, ਹੋ ਗਿਆ ਤੂੰ ਬਹੁਤੀ ਹੇਜਲੀ ਬਣਦੀ ਤੂੰ।
ਤੇ ਹੇਜਲੀ ਹੋਰ ਮੈਂ ਦੱਸੋ ਕਿਹਦੀ ਬਣਾ ਫਿਰ?
ਮੇਰੀ ਨਾ ਬਣ, ਜਿਹਦੇ ਨਾਲ ਫੋਨ ਤੇ ਲੱਗੀ ਰਹਿਣੀ ਹੈ ਨਾ ਉਹਦੀ ਬਣ।
ਹੁਣ ਤੇ ਮੈਂ ਕਿਸੇ ਨਾਲ ਵੀ ਨਹੀਂ ਲੱਗੀ, ਮੈਂ ਹੁਣ ਵੀ ਤੁਹਾਨੂੰ ਕਹਿੰਨੀ,
ਸਾਰੀ ਦਿਹਾੜੀ ਇਹੋ ਹੀ ਕੰਮ ਚੱਲਦਾ।
ਤੁਹਾਨੂੰ ਮੈਂ ਉਦੋਂ ਉਸੇ ਟਾਈਮ ਹੀ ਕਿਹਾ ਸੀ ਵੀ ਡੈਡੀ ਨੂੰ ਫੋਨ ਲਾ ਕੇ ਪੁੱਛੋ ਭਲਾ ਮੇਰੀ ਉਹਦੇ ਨਾਲ ਗੱਲ ਹੋਈ ਕਿ ਨਹੀਂ। ਝੂਠੇ ਇਲਜ਼ਾਮ ਨਾ ਲਾਇਆ ਕਰੋ ਮੇਰੇ ਤੇ, ਇਹ ਨਹੀਂ ਬਰਦਾਸ਼ਤ ਹੁੰਦੇ ਹੁਣ।
ਨਾ ਜ਼ਬਾਨ ਚਲਾ।
ਜ਼ਬਾਨ ਨਹੀਂ ਚਲਾਉਣ ਡਈ ਸਭ, ਜਿੱਥੇ ਮੈਂ ਗਲਤ ਉੱਥੇ ਮੈਂ ਮੰਨ ਲੂੰਗੀ, ਜਿੱਥੇ ਮੈਂ ਨਹੀਂ ਗਲਤ ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਵੀ ਮੈਂ ਨਹੀਂ ਗਲਤ, ਨਹੀਂ ਗਲਤ।
ਕਿੱਡਾ ਫੁੱਲਾਂ ਵਾਲਾ ਸੂਟ ਪਾਇਆ ਵਾ, ਮੈਂ ਤੇ ਨਜ਼ਰ ਹੀ ਨਹੀਂ ਮਾਰੀ, ਮਾਰ ਕਿਤੇ ਹੱਦ ਮਕਾਈ ਤੂੰ।
ਤੇ ਲਿਆ ਕੇ ਵੀ ਤੁਸੀਂ ਦਿੱਤਾ ਸੀ, ਹੋਰ ਕਿੱਥੋਂ ਆਇਆ ਵਾ ਸੂਟ ਇਹ?
ਓਏ ਅੱਜ ਦਾ ਲਿਆ ਕੇ ਦਿੱਤਾ ਵਾ,
ਤੇ ਮੈਂ ਕੀ ਕਰਨਾ, ਕੱਪੜੇ ਪਾਉਣੇ ਹੀ ਆ ਦੱਸ।
ਹੋਰ ਨਹੀਂ ਬਦਲ ਕੇ ਪਾਏ ਜਾਂਦੇ?
ਤੇ ਇਹ ਕੀ ਕਹਿਣ ਡਏ ਆ ਵੀ ਤੁਹਾਨੂੰ ਇਹ ਵੀ ਤੁਸੀਂ ਲਿਆ ਕੇ ਦਿੱਤਾ ਸੀ?
ਲਿਆ ਕੇ ਦਿੱਤਾ।
ਉਦੋਂ ਤਾਂ ਤੁਹਾਨੂੰ ਬੜਾ ਪਸੰਦ ਆਇਆ ਸੀ, ਇਹ ਅੱਜ ਹੁਣ ਪਸੰਦ ਨਹੀਂ ਆਉਣ ਡਿਆ।
ਓ ਮੈਂ ਹੋ ਜਿਹੜੇ ਲਿਆ ਕੇ ਦਿੱਤੇ, ਲਿਆ ਕੇ ਦਿੱਤੇ ਆ। ਤੇਰੇ ਪਿਓ ਨੇ ਵੀ ਕੀ ਦਿੱਤਾ ਤੈਨੂੰ?
ਤੇ ਜਦੋਂ ਮੈਂ ਇੱਥੇ ਰਹਿਣ ਡਈ, ਇੱਥੇ ਕੰਮ ਕਰਦੀ ਰਹਿੰਦੀ ਇੱਥੇ, ਤਾਂ ਤੁਸੀਂ ਲਿਆ ਕੇ ਦੇਣੇ ਸੂਟ, ਹੁਣ ਮੇਰੇ ਪਿਓ ਦੀ ਗੱਲ ਵਿੱਚ ਕਿੱਧਰੋਂ ਆ ਗਈ ਆ?
ਨਾ ਜੇ ਤੇਰੇ ਪਿਓ ਨੇ ਕੁਛ ਦਿੱਤਾ ਹੁੰਦਾ ਨਾ, ਤੇਰੀ ਆਹ ਹਾਲ ਨਾ ਹੁੰਦੀ। ਉਧਰ ਵੱਡੇ ਵੀਰ ਨੂੰ ਦਿੱਤਾ ਨਾ ਦਾਜ ਚ ਬੁਲਟ ਆਇਆ, ਹਰ ਇੱਕ ਕੱਪੜਾ ਲੀੜਾ, ਬੈੱਡ, ਸੋਫੇ ਸਾਰਾ ਕੁਝ ਆਇਆ। ਤੈਨੂੰ ਕੀ ਆਇਆ ਦੱਸ?
ਉਦੋਂ ਜਦੋਂ ਰਿਸ਼ਤਾ ਹੋਣ ਲੱਗਾ ਸੀ ਉਦੋਂ ਵਿਚੋਲੇ ਨੂੰ ਦੱਸ ਦਿੰਦੇ ਹਾਂ ਵੀ ਸਾਨੂੰ ਦਾਜ ਚਾਹੀਦਾ, ਤੇ ਮੇਰਾ ਪਿਓ ਆਪੇ ਇੱਥੇ ਨਾ ਕਰਦਾ, ਜਿੰਨੇ ਜੋਗੇ ਹੈਗੇ ਸੀ ਆਪਾਂ ਕਰ ਜੋਗਾ ਕਰਤਾ।
ਕਾਹੇ ਜੋਗੇ ਨਹੀਂ ਤੁਸੀਂ ਜੋਗੇ ਤੁਸੀਂ।
ਮੈਨੂੰ ਕੀ ਪਤਾ ਸੀ ਹੁਣ ਤੁਸੀਂ ਲਾਲਚ ਵਿਖਾਉਣ ਡਏ ਜੇ ਆਣ ਕੇ ਇੱਥੇ 2 ਸਾਲ ਜਦੋਂ ਵਿਆਹ ਨੂੰ ਹੋ ਗਏ।
ਕੀ ਮਤਲਬ ਲਾਲਚ ਵਿਖਾਉਣ ਦੇ ਦਾ ਕੀ ਮਤਲਬ? ਕੀ ਮਤਲਬ ਦੱਸ, ਕੀ ਮਤਲਬ ਲਾਲਚ ਵਿਖਾਉਣ ਡਏ ਆ? ਇਹ ਕੀ ਮਤਲਬ ਹੈ ਲਾਲਚ ਵਿਖਾਉਣ ਦਾ?
ਕੁਛ ਨਹੀਂ, ਮੈਂ ਕਿਹਾ ਸਾਬੀ ਗੱਲ ਨੂੰ ਵਧਾਓ ਨਾ ਹੁਣ।
ਆਹੋ, ਉੱਧੜ ਗਿਆ ਈ ਧੁੱਪ ਲਾਉਣਾ।
ਟੀ-ਸ਼ਰਟ ਦੇ ਮੈਨੂੰ ਯਾਰ ਕੋਈ।
ਹਾਂ ਹੈ, ਟੀ-ਸ਼ਰਟ ਤੁਸੀਂ ਪਾ ਕੇ ਗਏ ਸੀ, ਕਿੱਥੇ ਲਾ ਕੇ ਆਏ? ਕੀ ਹੋਇਆ ਉਹਨੂੰ?
ਉਹ ਮੋਟਰ ਨੂੰ ਪੱਛੀ ਲੱਗੀ, ਉਹ ਮੋਟਰ ਸੜ ਗਈ ਆ, ਪਤਾ ਨਹੀਂ ਕਿ ਮੇਰਾ ਸਟਾਰਟਰ ਸਟੂਟਰ ਖਰਾਬ ਹੋਇਆ, ਕੀ ਹੋਇਆ, ਮੈਨੂੰ ਨਹੀਂ ਪਤਾ ਲੱਗਣ ਦਾ ਕੋਈ ਵੀ।
ਕੀ ਹੋਇਆ ਮੋਟਰ ਨੂੰ?
ਉੱਥੇ ਉਹ ਲੱਗਾ ਰਿਹਾ ਤੇ ਉਹ ਲਿਬੜ ਗਈ ਸਾਰੀ ਟੀ-ਸ਼ਰਟ। ਟੀ-ਸ਼ਰਟ ਦੇ ਮੈਨੂੰ ਦੂਜੀ ਕੋਈ।
ਟੀ-ਸ਼ਰਟ ਤਾਂ ਮੈਂ ਦਿੰਨੀ ਆ। ਹਾਂ ਹੈ, ਜੇ ਮੋਟਰ ਸੜ ਗਈ ਹੋਈ ਤੇ ਕਿੰਨੇ ਦਾ ਖਰਚਾ ਪੈ ਜਾਣਾ ਫੇਰ?
ਕੋਈ ਗੱਲ ਨਹੀਂ ਆ, ਸਾਬੀ ਨਾਲੇ ਦੱਸਣਾ ਵਾ ਉਹਨੂੰ, ਆਵਾਜ਼ ਮਾਰ ਕੇ ਦੱਸਦਾ।
ਦੱਸ।
ਉਹ ਵੀ ਵੇਂਦਾ ਵੂੰਦਾ ਹੈ ਨਹੀਂਗਾ ਕੁਛ ਵੀ, ਵੀ ਹਾਂ ਵੀ ਕਿੱਥੇ ਚੱਲਦੀ ਨਹੀਂ ਚੱਲਦੀ, ਕਿੱਦਾਂ ਫੇਸ ਫੂਸ ਲੱਥੇ ਕਿ ਨਹੀਂ ਲੱਗੇ, ਕਿੱਦਾਂ ਪਤਾ ਹੀ ਨਹੀਂ ਕੁਛ ਕੀ ਕਰਦਾ ਰਹਿੰਦਾ ਵਾ, ਘਰੇ ਹੀ ਵੜਿਆ ਰਹਿੰਦਾ 24 ਘੰਟੇ ਜਦੋਂ ਵੇਖ ਲਓ ਉਹਨੂੰ।
ਹਾਂ, ਮੈਨੂੰ ਤੇ ਚਿੰਤਾ ਪਾਤੀ ਜੇ।
ਉਹ ਸਾਬੀ ਹੈ ਕਿੱਥੇ ਆ ਸਾਬੀ?
ਸਾਬੀ ਇੱਥੇ ਹੋਣਾ। ਸਾਬੀ ਵੇ, ਤੇਰਾ ਵੀਰ ਵਾਜਾਂ ਮਾਰਦਾ ਈ।
ਸਾਬੀ।
ਜਾਓ, ਤੁਹਾਨੂੰ ਆਵਾਜ਼ਾਂ ਪੈਣ ਡੀਆਂ, ਭਾਜੀ ਉਹ ਨਹੀਂ ਬੁਲਾਉਣ ਡੇ, ਜਾਓ।
ਚੱਲ ਜਾਣਾ ਵਾ, ਜਾਓ ਇੱਥੇ।
ਇਹੀ ਕੰਮ ਰਹਿ ਗਿਆ ਬਸ, ਮੰਮੀ ਨੇ ਝੱਟ ਜਾ ਕੇ ਬਾਹਰ ਤੀਲੀ ਲਾਤੀ ਆ। ਮੰਮੀ ਵੀ ਨਹੀਂ ਟਲਦੀ, ਮੰਮੀ ਆਪਣੇ ਪੁੱਤ ਦਾ ਘਰ ਆਪ ਹੀ ਉਜਾੜਨ ਤੇ ਤੁਲੀ ਆ।
ਹਾਂ ਵੀਰ।
ਨਹੀਂ, ਜਨਾਨੀ ਨਾ ਚੰਪੜਿਆ ਰੇ।
ਹਾਂਜੀ।
ਉਹ ਮੋਟਰ ਵੇਖ ਲੈਣੀ ਸੀ, ਉਹ ਪਤਾ ਨਹੀਂ ਉੱਥੇ ਸੜ ਸੁੜ ਗਈ, ਉਹ ਕੀ ਹੋ ਗਿਆ ਜੀ।
ਤੇ ਵੀਰ, ਤੁਸੀਂ ਉੱਥੋਂ ਹੀ ਆਏ ਜੇ?
ਉਹ ਮੈਂ ਤਾਂ ਉੱਥੋਂ ਹੀ ਆਇਆ ਵਾਂ, ਮੈਂ ਮੱਥਾ ਮਾਰਦਾ ਆਇਆ, ਮੈਨੂੰ ਨਹੀਂ ਸਮਝ ਸਮਝ ਕੁਛ ਲੱਗੀ ਇਹਦੇ ਵਿੱਚ। ਪਤਾ ਨਹੀਂ ਕਿਹਨੇ ਫੇਸ ਪੁੱਟੇ ਸੀ ਉਹਦੇ ਵਿੱਚ ਤੇ ਉਹ ਮੈਂ ਜਾ ਕੇ ਮੋਟਰ ਚਲਾਤੀ, ਉਹ ਲੱਗਦਾ ਡਬਲ ਫੇਸ ਤੇ ਚੱਲ ਗਈ, ਪਤਾ ਨਹੀਂ ਕਿ ਸਿੰਗਲ ਫੇਸ ਤੇ ਚੱਲ ਗਈ, ਕੀ ਹੋ ਗਿਆ, ਉਹਨੂੰ ਧੂੰਆਂ ਨਿਕਲ ਗਿਆ ਵਿੱਚੋਂ ਲੱਗਦਾ ਤੇ ਸਟਾਰਟਰ ਸ਼ੂਟਰ ਤੇ ਧੂੰਆਂ ਨਿਕਲ ਗਿਆ ਸਾਰੇ ਦੇ ਵਿੱਚੋਂ।
ਧਿਆਨ ਦਿਆ ਕਰੋ ਦੋਵੇਂ ਜਣੇ, ਮੈਨੂੰ ਤੇ ਚਿੰਤਾ ਪੈ ਗਈ ਆ ਹੁਣ ਕਿੰਨਾ ਖਰਚਾ ਲੱਗੂਗਾ।
ਦੋਵੇਂ ਜਾਣੇ ਭਾਬੀ ਕੀ, ਮੈਂ ਕਿਹੜਾ ਉੱਥੇ ਗਿਆ ਵਾਂ ਹੁਣ? ਮੈਂ ਥੋੜੀ ਉੱਥੇ, ਹੁਣ ਤੇ ਵੀਰ ਦੀ ਜ਼ਿੰਮੇਵਾਰੀ।
ਚੱਲ ਤੂੰ ਖਪਿਆ ਨਾ ਕਰ, ਇਹਦਾ ਵੀ ਦਿਮਾਗ ਕੱਲ ਦਾ ਬੜਾ ਅਪਸੈਟ ਜਿਹਾ ਹੋਇਆ ਵਾ ਉਧਰ, ਉਹ ਗੱਲ ਵੀ ਕੱਲ ਦਾ ਬੜਾ ਪਰੇਸ਼ਾਨ ਆ ਉਹ ਵੀ।
ਨਹੀਂ, ਮੈਂ ਤੇ ਜ਼ਿੰਮੇਵਾਰੀ ਹੈਗੀ ਤੇ ਤੂੰ ਚੱਲ ਜਾਣਾ। ਬੰਦਾ ਵੇਖ ਲੈਂਦਾ ਕੰਮ ਦਾ, ਮੈਂ ਵੇਖ ਲੈਂਦਾ ਕੰਮ ਵੇਖਦਾ, ਤੂੰ ਇਹਦਾ ਜਾ ਕੇ।
ਉਹ ਵੀਰ, ਮੈਂ ਉੱਥੇ ਹੀ ਰਹਿਣਾ ਵਾਂ, ਜੇ ਮੈਂ ਹੁਣ 10 ਮਿੰਟ ਮੈਂ ਕਹਿੰਦਾ ਘਰ ਅੱਗੇ ਰਹਿਣਾ।
ਇੱਥੇ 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 ਬਹੁ, ਮੈਂ ਤੈਨੂੰ ਗੱਲ ਦੱਸਾਂ, ਇੱਥੇ ਬਹੁ। ਇੰਨਾ ਟੈਨਸ਼ਨ 'ਚ ਨਹੀਂ ਰਹੀਦਾ ਹੁੰਦਾ, ਠੀਕ ਹੈ? ਜੋ ਕੱਲ ਦਾ ਹੋ ਗਿਆ ਠੀਕ ਹੋ ਗਿਆ ਵਾ, ਪਰ ਇੰਨਾ ਟੈਨਸ਼ਨ ਵਿੱਚ ਨਹੀਂ ਰਹੀਦਾ ਹੁੰਦਾ। ਬਾਹਰ ਦੇ ਕੰਮਾਂ ਵੱਲ ਵੀ ਧਿਆਨ ਦੇ, ਧਿਆਨ ਉਹਦੇ ਤੇ ਵੀ ਰੱਖ, ਉਹਦੇ ਫੋਨ ਤੇ ਵੀ ਰੱਖ, ਸਭ ਕੁਝ ਰੱਖ, ਪਰ ਬਹੁਤ ਥੋੜਾ ਜਿਹਾ ਬਾਹਰ ਵੀ ਧਿਆਨ ਰੱਖੋ। ਹੁਣ ਕਿੰਨਾ ਨੁਕਸਾਨ ਹੋ ਗਿਆ, ਆਪਣਾ ਹੀ ਹੋ ਗਿਆ, ਕਿੰਨੇ ਪੈਸੇ ਲੱਗਣਗੇ, ਮੋਟਰ ਕੱਢਣੀ ਵਿੱਚੋਂ, ਸਾਰਾ ਕੁਝ ਕਰਨਾ, ਹੁਣ ਸੌਖੀ ਵੱਜ ਜਾਊਗੀ ਕਿਤੇ?
ਹੋਰ ਭਈਆ 10,000 ਰੁਪਏ ਲਾ ਜਾਣਾ ਉੱਤੇ ਹੋਣਗੇ।
ਉਹ ਵੀਰ ਠੀਕ ਆ, ਉਹਦੀ ਗੱਲ ਸਹੀ ਆ।
ਚਲ ਮੈਂ ਬੂਲਰ ਪਾਏ, ਮੈਂ ਚੱਲਿਆ ਸ਼ਹਿਰ ਚੱਲਿਆ ਵਾਂ।
ਅੱਛਾ।
ਤੇ ਮੈਂ ਸ਼ਹਿਰੋਂ ਲਿਆਉਣਾ ਜਾ ਕੇ ਬੰਦਾ ਵੇਖ ਕੇ, ਤੇ ਨਾਲੇ ਉਹਨੂੰ ਮੋਟਰ ਬਾਹਰ ਕੱਢਦੇ ਆ ਤੇ ਕੱਢ ਕੇ ਤੇ ਵੇਖਦੇ ਆ, ਝੋਨਾ ਲੱਗਣ ਦਾ ਟਾਈਮ ਆ ਚੱਲਿਆ ਵਾ।
ਜਾਓ ਫਿਰ।
ਕੰਮ ਤੇ ਹੋਰ ਹੀ ਨਹੀਂ ਝੋਨੇ 'ਚ
ਮੈਂ
ਕੰਮ ਤੇ ਹੋਰ ਹੀ ਮੁੱਕਦੇ, ਪਨੀਰੀ ਬੀਜਣੀ ਸੀ, ਮੈਂ ਤੇ ਪਨੀਰੀ ਬੀਜਣ ਵਾਸਤੇ ਗਿਆ ਸੀ ਵੇਖਣ ਵਾਸਤੇ ਵੀ ਮੈਂ ਚੱਲ ਵੇਹਣਾ ਜਾ ਕੇ।
ਨਿਬੜਦੇ, ਹੋਰ ਹੀ ਬਥੇਰੇ ਹੁੰਦੇ ਆ। ਆਹ ਤੇ ਕੰਮ ਤੇ ਹੋਰ ਨਹੀਂ ਮੁੱਕਦੇ, ਤੇ ਹੁਣ ਵਿੱਚ ਮੋਟਰ ਦਾ ਭਾਵੇਂ ਪੰਗਾ, ਮੈਂ ਤੇ ਆਨੀ ਆ ਬਾਬਾ ਮੋਟਰ ਨਾ ਹੀ ਸੜੀ ਹੋਵੇ, ਕਿੰਨਾ ਖਰਚਾ ਪਿਆ, ਪਰ ਤੁਸੀਂ ਆਂਦੇ ਧੂਏ ਧਾਵੇਂ ਨਿਕਲ ਗਏ ਆ ਤੇ ਕੁਛ ਨਾ ਕੁਛ ਤੇ।
ਸਟਾਰਟਰ ਚੋਂ ਨਿਕਲਿਆ ਧੂੰਆਂ ਮੋਟਰ ਚੋਂ, ਪਤਾ ਨਹੀਂ ਸਟਾਰਟਰ ਚੋਂ ਨਿਕਲ ਗਿਆ ਧੂੰਆਂ ਸਾਰੇ ਚੋਂ, ਸ਼ਾਇਦ ਸਟਾਰਟਰ ਦੀਆਂ ਬੱਤੀਆਂ ਬੁੱਤੀਆਂ ਸੜੀਆਂ ਹੋਣ।
ਚੱਲ ਵੇਖ ਲੈਨੇ ਵੀਰ, ਤੁਸੀਂ ਜਾਓ ਮਿਸਤਰੀ ਵੇਖੋ ਕੋਈ ਫਿਰ।
ਚੱਲ ਹੁਣ ਬੰਦਾ ਆਹੋ ਬੰਦਾ ਲਿਆਓਗੇ ਤਾਂ ਹੁਣ ਉਹ ਹੀ ਵੇਖ ਕੇ ਦੱਸੂਗਾ।
ਮੈਂ ਤੈਨੂੰ ਜਾ ਕੇ ਨਾ ਲਿਆਉਣਾ ਵਾ ਉੱਥੇ ਜਾ ਕੇ ਹਰਚੋਲੋਂ ਤੇ ਲਿਆ ਕੇ ਤੇ ਮੈਂ ਮੋਟਰ ਤੇ ਆ ਕੇ ਤੈਨੂੰ ਫੋਨ ਕਰੂੰਗਾ ਤੇ ਉੱਥੇ ਆ ਜੀ ਮੋਟਰ ਤੇ।
ਚਲੋ ਮੈਂ ਆ ਜਾਨਾ।
ਆਹੋ, ਉੱਥੇ ਆ ਜੀ।
ਰੋਟੀ ਰਾਟੀ ਖਾਧੀ ਸਵੇਰ ਦੀ?
ਖਾਧੀ ਭਾਬੀ।
ਆਹੋ ਰੋਟੀ ਰਾਟੀ ਧਿਆਨ ਨਾਲ ਖਾ ਲਿਆ ਕਰ, ਨਹੀਂ ਤੇ ਦੱਸ ਦਿਆ ਕਰ, ਤੈਨੂੰ ਪਾ ਕੇ ਫੜਾ ਦਿਆ ਕਰਾਂਗੇ, ਜੇ ਆਪ ਖਾਣੀ ਤੇ ਆਪ ਖਾ ਲਾ। ਫੜਾਈ ਤੈਨੂੰ ਸੁੱਖ ਨੇ ਫੜਾਈ ਰੋਟੀ?
ਨਾ, ਮੈਂ ਆਪ ਹੀ ਪਾ ਕੇ ਖਾਧੀ।
ਆ ਫੜਾਈ ਨਹੀਂ ਉਹਨੇ ਕਿ ਤੂੰ ਫੜੀ ਨਹੀਂ ਉਹਦੇ ਹੱਥੋਂ?
ਉਹ ਕਹਿੰਦੀ ਸੀ ਲਿਆਵਾਂ, ਮੈਂ ਕਿਹਾ ਨਹੀਂ, ਮੈਂ ਨਹੀਂ ਤੇਰੇ ਹੱਥਾਂ ਦੀ ਖਾਣਾ।
ਚੱਲ ਕੋਈ ਨੀ, ਤੂੰ ਮੈਨੂੰ ਦੱਸ ਦਿਆ ਕਰ, ਮੈਂ ਪਾ ਕੇ ਫੜਾ ਦਿਆ ਕਰੂੰ, ਮੰਮੀ ਆ ਮੈਂ ਆ, ਕੋਈ ਗੱਲ ਨਹੀਂ।
ਆਹੋ ਠੀਕ ਆ।
ਹਾਂ ਚੱਲ।
ਚੱਲ ਜਦੋਂ ਆਉਂਦਾ ਫੋਨ ਮੈਨੂੰ ਦੱਸ ਦਿਓ ਫਿਰ ਵੀਰ ਦਾ।
ਚੱਲ ਠੀਕ ਹੈ, ਕੋਈ ਗੱਲ ਨਹੀਂ, ਦੱਸ ਦਾਂਗੇ। ਚੰਗਾ।